ਸਵੇਰ ਕੇ ਵੱਜ ਗਏ 5 ਬਈ, ਹਮੇ ਤਾਂ ਉੱਠ ਗਏ। ਉੱਠ ਕੇ ਕਰੂੰਗੇ ਹੁਣ, ਉੱਠ ਕੇ ਬੁਰਸ਼ ਵਰਸ਼ ਕਰਕੇ, ਨਹਾ ਕੇ ਧੋ ਕੇ ਪਾਠ ਕਰੂੰਗੇ ਬਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ: ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਬਾਬਾ ਜੀ ਦੀ ਦੇਗ ਛਕੋ। ਮੈਂ ਤਾਂ ਲੱਗਿਆ ਜੀ ਛਕਣ। ਬਈ ਆਹ ਦਲੀਆ, ਦਲੀਏ ਵਿੱਚ ਦੁੱਧ ਪਾਉਣ ਲੱਗੇ ਆ। ਪਾ ਵੀ ਦੁੱਧ ਪਾ। ਥੋੜ੍ਹਾ ਜਿਹਾ ਇਕੱਠਾ ਹੋ ਗਿਆ ਤਾ ਯਾਰ। ਦੁੱਧ ਪਾਉਣ ਲੱਗੇ ਆ। ਪੀਨਟ ਬਟਰ ਵੀ ਪਾ ਦੇ ਬਾਈ। ਸਵੇਰੇ ਸਵੇਰੇ ਆਪਾਂ ਬਾਈ ਹਮੇ ਤਾਂ ਦਲੀਆ ਹੀ ਖਾਵਾਂ ਬਾਈ।